ਜਦੋਂ ਅਬਦਾਲੀ ਦੀਆਂ ਫੌਜਾਂ ਵੱਲੋਂ ਗੁਰੂ ਕੇ ਹਰਿਮੰਦਰ ਦਾ ਅਪਮਾਨ ਹੋਣ ਲੱਗਾ ਗੁਰੂ ਨਾਨਕ ਦੇਵਾ ਸਿੱਖ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਾ ਉਸ ਵੇਲੇ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖ ਰਹੇ ਸਨ ਉਹ ਸਿੰਘਾਂ ਵਿੱਚ ਜਾ ਕੇ ਫਤਿਹ ਬੁਲਾਈ ਤੇ ਆਖਿਆ ਬਾਬਾ ਜੀ ਜਿਹੜੇ ਸਰੂਪ ਗੁਰੂ ਮਾਰੇ ਨੇ ਤੁਸੀਂ ਦੇਖ ਲਏ ਜੇ ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ ਨੇ ਉਸ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਬਾਬਾ ਜੀ ਨੇ ਕੰਮ ਰਖਤੀਓ ਕੀ ਕਹਿ ਰਹੇ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੱਚ ਹੈ ਬਾਬਾ ਜੀ ਜੇ ਚੰਦ ਦਿਨਾ ਵਿੱਚ ਖਾਲਸਾ ਉੱਥੇ ਨਾ ਪਹੁੰਚਾ ਤੇਰੇ ਗੁਰੂ ਦਾ ਮੰਦਰ ਟਾ ਢੇਰੀ ਕੀਤਾ ਜਾਏਗਾ ਬਾਬਾ ਦੀਪ ਸਿੰਘ ਜੀ ਦੀਆਂ ਅੱਖਾਂ ਵਿੱਚ ਖੂਨ ਆਇਆ ਡੋਲੇ ਫੜ ਕੇ ਚੋਚੂ ਅਮੀ ਨੂੰ ਚੜਿਆ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਤਖਤ ਤੇ ਖਲੋ ਕੇ ਫਿਰ ਅਰਦਾਸ ਕੀਤੀ ਹਾਏ ਪੰਥ ਦੇ ਮਾਲਕਾ ਤਨ ਕਲਗੀਆਂ ਵਾਲਿਆ ਪਾਤਸ਼ਾਹ ਜਿੰਨਾ ਜਸ ਮੈਂ ਹੈ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਟੁੱਟ ਨਹੀਂ ਦਿੰਦਾ ਉਹਨਾ ਚਿਰ ਤੱਕ ਮੈਂ ਸ਼ਹਾਦਤ ਤੇ ਜਾਨ ਨਹੀਂ ਪੀਊਗਾ ਹੌਮੀ ਖੋਣੀ ਕੰਮ ਉਠਿਓ ਬਾਬਾ ਦੀਪ ਸਿੰਘਾ ਮੈਂ ਤੇਰਾ ਖੰਨ ਸਿਰੇ ਨੂੰ ਚੜੰਦੋਗੀ ਦੋਨੇ ਅੱਖਿਆ ਬਚਨੋਣੀਆਂ ਸਿੱਲ ਤੇ ਪੂਰੇ ਲੰਬ ਪੱਕੇ ਹਰ ਫੜ ਜਮ ਲਗਾ ਜੀਏ ਸੂਈਆਂ ਤੇ ਲੱਗੇ ਓ ਸਾਨੂੰ ਅੰਮ੍ਰਿਤਸਰ ਵੱਲ ਜਾਂਦੇ ਆ ਅੱਜ ਅੱਡੇ ਨਹੀਂ ਅਸੀਂ ਖੰਡੇ 18 ਸਿਰ ਦੇ ਐਵੇਂ ਨਹੀਂ ਚੁੱਕੇ ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਦੋਰੀਆਂ ਚੋਟਾਂ ਹੰਸਰੀਆ ਗਾਲ ਦੇ ਜਕਾਰੇ ਵਾਹ ਵਾਹ ਦਮਦਮਾ ਸਾਹਿਬ ਦੀ ਧਰਤੀ ਤੋਂ ਮਾਝੇ ਦੀ ਧਰਤੀ ਨੂੰ ਰਵਾਨਾ ਹੁੰਦੇ ਆ ਗਗਨ ਦਮਦਮਾ ਬਾਜਿਓ ਪਰਿਆ ਨਿਸ਼ਾਨੇ ਕਾਓ ਏ ਜੋ ਮੰਨਿਓ ਸੂਰਮਾ ਅਬ ਜੁਝੂ ਦਾ ਸੂਰਾ ਸੋ ਪਹਿਚਾਨੀਆਂ ਜੋ ਹੇਮ ਕਰਨ ਦੇ ਰਸਤੇ ਥਾਣੀ ਹੁੰਦਾ ਆ ਸ੍ਰੀ ਧਰਮਤਾਪ ਸਾਹਿਬ ਪਹੁੰਚਾ ਇੱਥੇ ਰਾਤ ਕਰਦੀ ਆ ਫਿਰ ਸ਼ੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਦੇ ਪਾਵਨ ਥਾਨ ਤੇ ਅਰਦਾਸ ਕੀਤੀ ਆ ਸਿੰਘੋ ਸਿੱਖ ਨੇ ਛੋਟੇ ਤੋਂ ਛੋਟਾ ਵੀ ਕੰਮ ਕਰਨਾ ਹੋਵੇ ਨਾ ਤਾਂ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਕਰੇ ਸਿੱਖ ਨੇ ਡੰਗਰਾਂ ਦੀ ਖੁਰਲੀ ਵੀ ਬਣਾਉਣੀ ਹੋਵੇ ਨਾ ਫਿਰ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਕਰੇ ਅਰਦਾਸ ਸਿੱਖ ਦਾ ਸਭ ਤੋਂ ਵੱਡਾ ਸਹਾਰਾ ਹੈ ਸੱਚ ਹੈ ਧੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਵੀ ਜੰਗਾਂ ਜੁੱਧਾਂ ਨੂੰ ਚੜਿਆ ਕਰਦੇ ਸੀ ਉਹ ਅਰਦਾਸ ਕਰਨ ਤੋਂ ਬਿਨਾਂ ਨਹੀਂ ਚੜਿਆ ਕਰਦੇ ਕਿਸੇ ਬੰਦੇ ਮਾਰਾ ਤੁਰਦੇ ਸੀ ਪਹਿਲੋਂ ਅਰਦਾਸ ਕਰਿਆ ਕਰਦੇ ਸੀ ਤੇ ਜੇ ਸਮਾਂ ਥੋੜਾ ਹੋਣਾ ਨਾ ਤੇ ਅਰਦਾਸ ਕਿੰਨੀ ਕਰਨੀ ਉਧਰੋਂ ਤੇ ਘੋੜੇ ਦੀ ਰੁਕਾੜ ਪੈ ਰੱਖਣਾ ਤੇ ਉਧਰੋਂ ਆਖਣਾ ਦੀ लाज ਰੱਖੀ लाज ਰੱਖੀ ਫਿਰ ਉਹਨਾਂ ਨੂੰ ਦੁਨੀਆ 'ਚ ਕੋਈ ਮਰਦ ਹਰਾਉਣ ਵਾਲਾ ਪੈਦਾ ਨਾ ਹੋਇਆ ਸਿੰਘੋ ਅਰਦਾਸ ਜ਼ਰੂਰ ਕਰਿਆ ਕਰੋ ਚੌਪਈ ਸਾਹਿਬ ਦਾ ਪਾਠ ਜਦੋਂ ਤੁਰਦੇ ਹੋਵੇ ਇੱਕ ਕਰਿਆ ਕਰੋ ਜੇ ਨਹੀਂ ਕਰਨਾ ਤੇ ਇਨਾ ਕ ਸ਼ਬਦ ਪੜ ਲਿਆ ਕਰੋ ਗੁਰੂ ਗੋਬਿੰਦ ਸਿੰਘ ਦਾ ਸ਼ਬਦ ਬੜਾ ਸਾਇਕ ਹੁੰਦਾ ਸਿੱਖ ਵਾਸਤੇ ਇਹ ਹਰ ਇੱਕ ਨੂੰ ਯਾਦ ਕਰਨਾ ਚਾਹੀਦਾ ਰੋਗਨ ਤੇ ਅਰਸੋਗਨ ਤੇ ਚਲ ਜੋਗਨ ਚਲ ਜੋਗਨ ਤੇ ਮੋ ਭਾਤ ਬਚਾਵੇ 70 ਅਨੇਵ ਚਲਾਵ ਤਕਾਵ ਤਉ ਤਨ ਇੱਕ ਨ ਲਾਗਨ ਪਾਵੇ ਰਾਤ ਹੈ ਆਪਣੋ ਕਰ ਦੇਕਰ ਪਾਪ ਸੰਗੂ ਨਾ ਪੇਟਨ ਪਾਵੇ ਔਰ ਕੀ ਬਾਤ ਕਹਾ ਕੋ ਤੋਸਾ ਸੂ ਪੇਟੀ ਕੇ ਪਟ ਵਿੱਚ ਬਚਾਵੇ ਦੁਸ਼ਮਣ ਕਿੰਨੇ ਵੀ ਵਾਰ ਕਰੇ ਸਾਡੇ ਤੇ ਕੋਈ ਦੁਸ਼ਮਣ ਵਾਰ ਨਹੀਂ ਕਰ ਸਕਦਾ ਇਹ ਮੈਂ ਸ਼ਬਦ ਸਹਾਇਕ ਹੁੰਦਾ ਉਹ ਗੁਰੂ ਅਰਜਨ ਸਾਹਿਬ ਦੇ ਦਰ ਤੇ ਅਰਦਾਸ ਕੀਤੀ ਆ ਏ ਮਾਰ ਸੱਚੇ ਪਾਤਸ਼ਾਹ ਸ਼ੀਦਾ ਦੇ ਸਰਤਾਜ ਅਸੀਂ ਧਰਮ ਦੇ ਕਾਜ ਵਾਸਤੇ ਚੱਲੇ ਆ ਸਾਡੇ ਸਿਰ ਤੇ ਮੇਰਾ ਦਾ ਹੱਥ ਰੱਖੀ ਏ ਧੰਨ ਗੁਰੂ ਰਾਮਦਾਸ ਮਹਾਰਾਜ ਮੈਂ ਤੇਰੇ ਦਰ ਤੇ ਸਿਰ ਦਾ ਚੜਾਵਾ ਲੈ ਕੇ ਆਇ ਨੂੰ ਪ੍ਰਵਾਨ ਕਰ ਲਈ ਬਾਬਾ ਜੀ ਨੇ ਇੱਥੇ ਖੰਡੇ ਨਾਲ ਲੀ ਖਿਜੀਆ ਉਹ ਲੜਕਾਰ ਸਾਹਿਬ ਗੁਰਦੁਆਰਾ ਤੋਂ ਸਭ ਨੇ ਦਰਸ਼ਨ ਕੀਤੇ ਹੋਣਗੇ ਬਾਬਾ ਦੀਪ ਸਿੰਘ ਨੇ ਆਖਿਆ ਉਹ ਸੂਰਮਾ ਲੀਕ ਧੱਪੇ ਜਿਨੇ ਧਰਮ ਦੇ ਨਾਮ ਕੋ ਜਾਨ ਨਿਸ਼ਾਵਰ ਕਰ ਦੇਣੀ ਆ ਵਿਆਸ ਵਿੱਚ ਜ਼ਿਕਰ ਆਉਂਦਾ ਹੈ ਕਿ 10000 ਸੂਰਮਾ ਖਾਲਾ ਮਾਰਦਾ ਲੀਕ ਧੱਪ ਗਿਆ ਹੈ ਕੋਈ ਕੌਮ ਉਹ ਜਿਹੜੀ ਮਰਨ ਦੇ ਨਾਮ ਤੇ ਵਾਦੀ ਹੋਵੇ ਇਧਰ ਫੌਜਾਂ ਦੇ ਜਰਨੈਲ ਜਮਾਲ ਖਾਨ ਨੂੰ ਪਤਾ ਲੱਗਾ ਵੀ ਬਾਬਾ ਦੀਪ ਸਿੰਘ ਸਾਡੇ ਤੇ ਚੜਾਈ ਕਰਕੇ ਆ ਰਿਹਾ 40000 ਫੌਜ ਜੱਬੇ ਤੇ ਜਾਨ ਲੈ ਕੇ ਆ ਗਿਆ ਹਾਂ ਇੱਕ ਪਾਸੇ ਸੱਤ ਸ੍ਰੀ ਅਕਾਲ ਦੇ ਜਕਾਰੇ ਇੱਕ ਪਾਸੇ ਜੈ ਲਈ ਦੇ ਨਾਰੇ ਇੱਕ ਪਾਸੇ ਧਰਮ ਦੇ ਨਾਂ ਤੋਂ ਜਾਨਾਂ ਨਿਸ਼ਾਵਰ ਕਰਨ ਵਾਲੇ ਇੱਕ ਪਾਸੇ ਉਹਦੇ ਬਦਲ ਕੇ ਤਰਖਾਹ ਬਦਲ ਗਈਆਂ ਇਸ ਚਾਹਨਾ ਲੰਨ ਵਾਲੇ ਗੁਰੂ ਗੋਬਿੰਦ ਸਿੰਘ ਜੀਆਂ ਫੌਜਾਂ ਨੇ ਦੁਸ਼ਮਣਾਂ ਦੀਆਂ ਫੌਜਾਂ ਨੇ ਇੱਕ ਲਕਹਣ ਲਾ ਕੇ ਰੱਖ ਦਿੱਤੇ ਵਾ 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 ਖਾਨੂ ਆਪਣਾ ਪਾਸਾ ਹੌਲਾ ਹੁੰਦਾ ਜਾਪਿਆ ਐਵੇਂ ਘੋੜਾ ਅੱਗੇ ਸ਼ੇਰਾਂ ਤੇ ਅੱਗੇ ਵਧਿਆ ਇਹ ਨੂੰ ਬਾਬਾ ਵਿਆਲ ਸਿੰਘ ਨੇ ਕਿਤਨਾ ਰੋਕਿਆ ਕਿਤਨਾ ਇਹਨਾਂ ਦੇ ਸਿਰ ਵਾਰ ਹੋ ਰਿਆ ਇਧਰ ਤਿੰਨ ਵਾਰ ਕੀਤੇ ਅਮੀਰ ਜਾਨਖਾ ਨੇ ਬਾਬਾ ਵਿਆਲ ਸਿੰਘ ਤੇ ਤਿੰਨੇ ਸੂਰਮੇ ਨੇ ਰੋਕੇ ਆ ਫਿਰ ਤੰਦੀ ਤੇ ਚੜਾਇਆ ਤੀਰ ਆਂਦੇ ਸੁੱਕਾ ਜੀ ਅਮੀਰ ਜਾਨ ਦੀ ਸ਼ਾਦੀ ਖਾਣੀ ਕਰ ਦਤਾ ਘੋੜੇ ਧੋਕੇ ਨੀ ਥਾ ਕੇ ਥੱਲੇ ਡਿੱਗਾ ਇਹ ਵੀ ਲੋਥ ਨੂੰ ਇਹਦੇ ਵਾਸਤੇ ਚੋਕੇ ਲੈ ਗਿਆ ਹੰਕਾਰਿਆ ਜਿਵੇਂ ਜ਼ਬਰਦਸਤ ਖਾਨ ਅੱਗੇ ਵਧਿਆ ਇਹਨੂੰ ਬਾਬਾ ਬਲਵੰਤ ਸਿੰਘ ਨਿਆਂਗ ਸਿੰਘ ਨੇ ਰੋਕਿਆ ਇਹਦੇ ਵੀ ਤਿੰਨ ਵਾਰ ਉਹ ਜ਼ਬਰਦਸਤ ਖਾਨ ਨੇ ਕੀਤੇ ਆ ਫਿਰ ਬਾਬਾ ਬਲਵੰਤ ਸਿੰਘ ਨੇ ਉਂਗਲ ਤੇ ਚੜਾਇਆ ਚੱਕਰ ਇੱਕ ਹੁੰਦਾ ਛੈਤਰ ਇੱਕ ਹੁੰਦਾ ਅਸਤਰ ਇਸ ਤਰ੍ਹਾਂ ਉਹਨੂੰ ਆਂਦਿਆ ਜਿਹੜਾ ਹੱਥ 'ਚ ਫੜ ਕੇ ਚਲਾਈਦਾ ਤੇ ਇਸ ਤਰ੍ਹਾਂ ਉਹਨੂੰ ਕਹਿੰਦੇ ਜਿਹੜਾ ਹੱਥੋਂ ਛੱਡ ਦੇਈਦਾ ਜਿਸ ਦਾ ਪੀਰ ਕਮਾਨ ਹੋਇਆ ਹੋਇਆ ਇਧਰ ਚੱਕਰ ਹੋਇਆ ਹੋਇਆ ਬਹੁਤ ਸਾਰੇ ਇਹਨਾਂ ਦੀ ਬੜੀ ਮਹਾਨਤਾ ਮਰਨੇ ਇਹਨਾਂ ਨੂੰ ਬੜੀ ਨਮਸਕਾਰ ਕੀਤੀ ਆ ਜਿੱਤੇ ਸਸ਼ਤਰ ਨਾਮਨ ਨਮਸਕਾਰ ਨਮਸਕਾਰ ਤੇ ਤਾਮਨ ਤਾਮਨ ਜਿੱਤੇ ਅਸਤਰ ਪੇਂ ਨਮਸਕਾਰ ਨਮਸਕਾਰ ਤੇਂ ਮਰਨੇ ਸਾਰੇ ਸ਼ੈਤਾਨ ਸਿੰਘੋ ਨਮਸਕਾਰ ਕੀਤੀ ਜੀ ਤੇ ਆਪਣੇ ਇਹਨਾਂ ਨੂੰ ਸਤਿਗੁਰੂ ਨੇ ਤੀਰ ਵੀ ਦੱਸਿਆ ਜੇ ਅਸ ਕਿਰਪਾਨ ਖੰਡੋਗ ਖੜਕ ਧੁਪ ਘਤ ਵਰ ਅਰ ਤੀਰ ਸਹਿ ਹੋ ਇਹ ਹੈ ਸਾਡੇ ਪੀਰ ਪੀਰ ਤੂੰ ਹੀ ਸੱਚੀ ਤੂੰ ਹੀ ਸੱਚੀ ਤੂੰ ਹੀ ਤੂੰ ਹੀ ਤਬਰ ਤਲਵਾਰ ਨਾਮ ਤੇਹਾਰੋ ਜੋ ਜਪੈ ਪੈ ਸਿੰਧ ਪਾਉ ਬਾਰ ਇਹ ਮੋਰ ਆ ਗਿਆ ਸੁਣ ਲਿਓ ਸੁਣ ਲਿਓ ਪਿਆਰੇ ਬਿਨਾ ਬਿਨਾ ਕੇ ਸੰਸ ਸੈਸਣ ਨਾ ਦੇਉ ਤਦਾਰੇ ਜਦੋਂ ਤੂੰ ਸਾਡੇ ਦਸ਼ਨਾ ਨੂੰ ਆਵੇਂ ਮੇਮ ਤੇਰੇ ਕੋਲ ਕੇ ਸੁਣ ਤੇਰੇ ਕੋਲ ਸੈਸਣ ਹੋਣ ਹੋਣ ਬਿਨਾ ਕੇਸੇ ਸ਼ਸਤਰੰ ਨਰੰਗ ਪੇੜ ਜਾਣੋ ਕਹੇ ਕਾਮਤਾ ਕੋ ਕਿਤੇ ਲੈ ਸੇ ਦਾਨੋ ਸ਼ਸਤਰ ਤੋਂ ਬਿਨਾ ਬੰਦਾ ਇੱਕ ਪੇੜ ਦੀ ਨਹੀਂ ਆਈ ਤੇ ਪੇੜ ਨੂੰ ਕੰਨੋ ਫੜ ਕੇ ਕੁੰਜਦ ਨੂੰ ਮਰਜੀ ਲੈ ਦੇ ਮਹਾਰਾਜ ਦੇ ਬਚਨ ਕਿਰਪਾਨ ਪਾਨ ਧਾਰਿ ਆਣ ਕਰੋੜ ਪਾਪ ਟਾਰਿ ਆਣ ਸਿੰਘੋ ਜਦੋਂ ਤੁਸੀਂ ਖੰਡੇ ਬਾਟੇ ਦਾ ਅਮਰ ਛੱਕੇ ਸ੍ਰੀ ਸਾਹਿਬ ਪਹਿਲੋਂ ਗਏ ਨਾ ਤੁਹਾਡੇ ਇਹ ਬੋਲਣਗੇ ਕਰੋੜਾਂ ਤੇ ਸਾਨੂੰ ਕਿਰਪਾਨ ਦੀ ਬਹੁਤਿਆਂ ਨੂੰ ਲੋੜ ਪਤਣ ਪੈਂਦੀ ਆ ਜਿੱਦਣ ਮੁੰਡੇ ਨੇ ਸੇਰੇ ਲਾ ਕੇ ਤੇ ਘੋੜੀ ਤੇ ਬਹਿਣਾ ਹੁੰਦਾ ਤੇ ਫਿਰ ਵੇਂਦੇ ਵੀ ਕੋਈ ਜੰਗਾਲੀ ਜੁਗਲੀ ਕਿਸੇ ਨੁਕਰੇ ਪਈ ਕਿ ਨਹੀਂ ਪਈ ਮੈਂ ਅੱਜ ਦੇ ਨੌਜਵਾਨ ਕਿਰਪਾਨਾਂ ਕਰਾਏ ਤੇ ਖੜਦੇ ਵੇਖੇ ਕਿਰਾਏ ਤੇ ਪਰ ਨਹੀਂ ਗੁਰੂ ਕੇ ਸਿੱਖੋ ਸਾਨੂੰ ਗੱਡੀਆਂ ਬਹੁਤ ਸਤਗੁਰ ਨੇ ਮਹਿੰਗੀਆਂ ਮਹਿੰਗੀਆਂ ਦਿੱਤੀਆਂ 15 15 20 20 ਲੱਖ ਦੀਆਂ ਗੱਡੀਆਂ ਤੇ ਸੀ ਸੈਰ ਕਰਦੇ ਆ ਕੋਈ ਭਾਗਾ ਵਾਲਾ ਸਿੱਖ ਹੋਏਗਾ ਜਿਹਦੀ ਗੱਡੀ ਸਤਗੁਰਾਂ ਦੀ ਬਖਸ਼ਿਸ਼ ਸ਼੍ਰੀ ਸਾਹਿਬ ਹੋਵੇ ਜਾਂ ਕੋਈ ਅਗਨ ਸ਼ਸਤਰ ਹੋਵੇ ਨਹੀਂ ਤੇ ਮੈਂ ਵੇਖਿਆ ਪਿੱਛੇ ਤੇ ਭਾਲੂ ਰੱਖਿਆ ਹੁੰਦਾ ਤੇ ਅੱਗੇ ਬੰਦਰ ਚੰਗਿਆ ਹੁੰਦਾ ਉਤਰਾ ਕਹੋਨੇ ਸੀ ਆਪਣੇ ਆਪ ਨੂੰ ਖਾਲਸੇ ਆਏ ਸਿੱਖ ਵਾਸਤੇ ਦੇਗ ਤੇ ਸਿਰ ਖੂਣੇ ਵਾਸਤੇ ਤੇਗ ਇਹ ਸੰਗੋ ਹਰ ਘਰ ਦੇ ਵਿੱਚ ਔਣੀ অতি ਜ਼ਰੂਰੀ ਹੈ ਬਚਨ ਚੇਤੇ ਆ ਗਏ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਜੋਤੀ ਜੋਤ ਸਮਾਉਣ ਲੱਗੇ ਸੀ ਨਾ ਮਹਾਰਾਜ ਕਮਹਿਤ ਘੋੜੇ ਉੱਤੇ ਸਵਾਰ ਸਨ ਕਨਾਰ ਸਤਗੁਰਾਂ ਨੇ ਕਰਾਈ ਹੋਈ ਸੀ ਜਦੋਂ ਚਿਖਾ ਤੇ ਚੜਨ ਲੱਗੇ ਤੇ ਘੋੜੇ ਦੀਆਂ ਵਾਗਾਂ ਮੋੜ ਕੇ ਕਿਰਾ ਪਛਾਣੂ ਦੇਖਿਆ ਸਭ ਖਾਲਸਾ ਉਦੋਂ ਵਿਰਾਗ ਦੇ ਸੀ ਤੇ ਜਿੱਤਨਾ ਪਿਓ ਨੂੰ ਪੁੱਤਰ ਵੇਖ ਕੇ ਪਿਆਰ ਆ ਜਾਂਦਾ ਨਾ ਖਾਲਸੇ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ ਖਾਲਸਾ ਜੀ ਸ਼ਬਦ ਕਰਕੇ ਸਦਾ ਅਸੀਂ ਤੁਹਾਡੇ ਕੋਲ ਦੋ ਬੱਚੇ ਸਾਡੇ ਚੇਤੇ ਰੱਖਿਓ ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਾ ਵਿਸਾਰਿਓ ਤੇ ਸ਼ਾਸਤਰ ਵਿਦਿਆ ਦਾ ਅਭਿਆਸ ਨਾ ਤਿਆਗਿਓ ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇ ਇਹ ਮਹਾਰਾਜ ਦੇ ਵਿਆਸਕ ਬਚਨ ਵੇਖਿਓ ਗੁਰੂ ਮਹਾਰਾਜ ਦੀ ਧਰੋ ਸਾਡੇ ਕੋ ਹੈ ਨਹੀਂ ਹੈ ਤੁਸੀਂ ਸ੍ਰੀ ਅਕਾਲ ਤਖਤ ਸਭ ਜਾਓ ਜਦੋਂ ਇੱਕ ਠੀੜਾ ਬਾਕੀ ਵੱਜ ਜਾਂਦਾ ਨਾ ਫਿਰ ਆਂਦੇ ਵੀ ਹੁਣ ਬਾਬਾ ਸਾਹਿਬ ਬਾਬਾ ਦੀਪ ਸਿੰਘ ਮੈਸ਼ਹਤ ਲਾਉਗੇ ਓਏ ਐਡਾ ਵੱਡਾ ਕਲਕਸਾ ਨਾਭੇ ਵਾਲਿਆ ਰਾਜਿਆਂ ਨੇ ਹੁਣ ਇੱਕ ਤੇਗਾ ਭੇਟ ਕੀਤਾ ਜਿਹਦੇ ਸ੍ਰੀ ਕੇਸਗੜ ਸਖਤ ਉਤੇ ਦਰਸ਼ਨ ਕਰਵਾਏ ਜਾਂਦੇ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਤੇਗਾ ਜਿਹਦਣਾ ਸਤਿਗੁਰ ਨੇ ਕਾਲੇ ਖਾਨ ਨੂੰ ਵੱਢਿਆ ਸੀ ਤੇ ਜਦੋਂ ਕਾਲੇ ਖਾਨ ਦੇ ਸਿਰ 'ਚੋਂ ਤੇਗਾ ਮਾਰਿਆ ਸੀ ਨਾ ਘੋੜੇ ਦੀ ਕਾਠੀ ਤੱਕ ਵੱਡਦਾ ਸੀ ਕਾਲੇ ਖਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਸ਼ੇ ਦਾ ਹਵਾਲਾ ਦਿਆ ਕਰਦੇ ਸੀ ਵੀ ਹਜੂਰ ਤੇ ਮਨ ਦੇ ਅੰਦਰ ਦਇਆ ਇਨੀ ਆ ਵੀ ਫੁੱਲ ਦੇ ਟੁੱਟਣ ਦਾ ਵੀ ਸਤਿਗੁਰੂ ਨੂੰ ਦੁੱਖ ਹੁੰਦਾ ਪਰ ਜਦੋਂ ਮੇਰੇ ਬਾਛਾ ਵੀਰ ਅਸ ਵਿੱਚ ਆਉਂਦੇ ਆ ਜਦੋਂ ਤੇਗਾ ਛੱੜਦੇ ਫਿਰ ਲੋਹੇ ਦੀ ਸੰਜੋ ਬਖਤਰਾ ਨੂੰ ਕੱਟਦਾ ਹੋਇਆ ਘੋੜੇ ਦੀ ਕਾਠੀ ਨੂੰ ਮੱਢ ਕੇ ਪਾਰ ਹੋ ਜਾਂਦਾ ਤੋ ਇਸ ਕਰਕੇ ਭਾਈ ਸ਼ਸਤਰ ਕੇ ਅਧੀਨ ਹੈ ਰਾਜ ਜੋ ਨਾ ਪੈ ਤਸਦਿਕ ਵਿੱਚ ਆਜ ਉਹਨਾਂ ਤੇ ਕਾਲ ਡੰਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ ਓ ਬਾਬਾ ਬਲਵੰਤ ਸਿੰਘ ਜੀ ਨੇ ਕਾਗਜ਼ ਤੋਂ ਪਤਲਾ ਚੱਕਰ ਚਲਾਇਆ ਉਂਗਲ ਉੱਤੇ ਐਡੇ ਜ਼ੋਰ ਨਾਲ ਘੁਮਾ ਕੇ ਛੱਡਿਆ ਹਾਥੀ ਦੀ ਹਮਾਰੀ ਤੇ بیٹھا ਸੀ ਜ਼ਬਰਦਸਤ ਖਾਨ ਸੂਰਮੇ ਦੇ ਚੱਕਰ ਨੇ ਸਿਰ ਇਤਰਾ ਪਾਪੀ ਦਾ ਲਾ ਕੇ ਰੱਖ ਦਿੱਤਾ ਜਿੱਤਨਾ ਕਮਿਆਰ ਚੱਕ ਤੋਂ ਭਾਂਡਾ ਲਾ ਕੇ ਰੱਖ ਦਿੰਦਾ ਇਹ ਵੀ ਅਗਲੇ ਜਹਾਨ ਪਹੁੰਚਿਆ ਰੁਸਤਮ ਖਾਨ ਆਇਆ ਉਹ ਵੀ ਮਾਰਿਆ ਗਿਆ ਹਾਨ ਹਾਨ ਖਾਨ ਅੱਗੇ ਵਧਿਆ ਨੇ ਆਖਿਆ ਬਾਬਾ ਦੀਪ ਸਿੰਘਾ ਮੇਰੇ ਵੇਹੇ ਵੇਹਿਆ ਤੇਰੀਆਂ ਫੌਜਾਂ ਨੇ ਮੇਰੀਆਂ ਫੌਜਾਂ ਦੇ ਘਾਣ ਲਾ ਕੇ ਰੱਖਦੇ ਆ ਮੇਰਾ ਜੀ ਕਰਦਾ ਮੈਂ ਤੇਰ ਨਾਲ ਇਕੱਲੇ ਨਾ ਕਲਾ ਲੜਾਂ ਇਧਰ ਬਾਬਾ ਦੀਪ ਸਿੰਘ ਜੀ ਕਰਨੀ ਤੇ ਕਥਣੀ ਦੇ ਪੂਰੇ ਬਾਣੀ ਤੇ ਬਾਣੇ ਵਿੱਚ ਪ੍ਰਪੱਕ ਕੋਰੇ ਤੋਂ ਥੱਲੇ ਉੱਟੇ ਜਮਾਨ ਖਾਨ ਮਵੀ ਉਹ ਚੌਨਾਜ ਤੋਂ ਕੱਲੇ ਨਾਲ ਕੱਲਾ ਸੂਰਮਾ ਲੜੇ ਇੱਕ ਪਾਸੇ ਜ਼ਬਰਦਸਤ ਖਾਨ ਇੱਕ ਪਾਸੇ ਬਾਬਾ ਦੀਪ ਸਿੰਘ ਜੀ ਆਂਦੇ ਸਾਹੇ ਵਾਰ ਦਵਾਂ ਦੇ ਹੋਏ ਸੀਸ ਧੜ ਤੋਂ ਜੁਦਾ ਹੋ ਗਏ ਆ ਬਾਬਾ ਦੀਪ ਸਿੰਘ ਜੀ ਆਹਾਂ ਆਂਵੇ ਹੋਣੀ ਨੇ ਮੇਹਣਾ ਮਾਰਿਆ ਬਾਬਾ ਦੀਪ ਸਿੰਘਾ ਬੜੇ ਦਮ ਗਜੇ ਮਾਰਦਾ ਸਾਂ ਆਹਾਂ ਮੈਂ ਹਰ ਮੰਦਰ ਆਜ਼ਾਦ ਕਰਾ ਕੇ ਫਿਰ ਸ਼ੀਤ ਸਾਧਨ ਦੇ ਜਾਮ ਕਿਉਂਗਾ ਅਜੇ ਤੇਰੇ ਗੁਰੂ ਦਾ ਮੰਦਰ ਬੜੀ ਦੂਰ ਐਥੇ ਤੇਰਾ ਲਾ ਲਏ ਵੱਡੇ ਮਾਪੁਰ ਸਵਾਲਾ ਦਾਖ ਨੇ ਬਾਬਾ ਨਥਾ ਸਿੰਘ ਨੇ ਆਖਿਆ ਹੋਣੀ ਏ ਇਹਦਾ ਅਜੇ ਕੀ ਵਿਗੜਿਆ ਉਹ ਜਿਹੜੀ ਕੀਤੀ ਹੋਈ ਪੋਰੇ ਚ ਭਗਤੀ ਸੀ ਨਾ ਉਹ ਭਗਤੀ ਦੀ ਸ਼ਕਤੀ ਨੇ ਫਿਰ ਸੀਸ ਤਲੀ ਤੇ ਚੁਕ ਲਿਆ ਸੱਚ ਹੈ ਅੱਜ ਤੇ ਸੀ ਪੋਰਿਆਂ ਤੇ ਵੀ ਟਿੱਪਣੀ ਕਰਦੇ ਆ ਅਸੀਂ ਨਿੰਦਿਆ ਕਰਦੇ ਨਭੋਰੀਆਂ ਦੀ ਪਰ ਉਹ ਥੋਰਾ ਅੱਜ ਵੀ ਸਿੰਘੋ ਮੌਜੂਦ ਆ ਮੈਂ ਉਸ ਥੋਰੇ ਦੇ ਦਰਸ਼ਨ ਕਰਕੇ ਆਇਆ ਛੋਟੀਆਂ ਈਟਾਂ ਦਾ ਦੋਵਾਂ ਕੰਧਾਂ ਵਿੱਚ ਵੱਡੇ ਵੱਡੇ ਮੇਬ ਗੱਡੇ ਅੱਜ ਕੱਲ ਦੇ ਬੱਚਿਆਂ ਨੂੰ ਤਾਂ ਪਤਾ ਮੇਬ ਕਿਹਨੂੰ ਆਉਂਦੇ ਜਦੋਂ ਬਹੁਤ ਵੱਡਾ ਘੜਾ ਉਹਨੂੰ ਮੇਬ ਕਹਿੰਦੇ ਉਹਨਾਂ ਦੋਵਾਂ ਕੰਧਾਂ ਦੇ ਵਿੱਚ ਅੱਜ ਵੀ ਉੱਥੇ ਉਹ ਮੌਜੂਦ ਆ ਇੱਕ ਵਿੱਚ ਪੁੱਜੇ ਛੋਲੇ ਆ ਕਰਦੇ ਸੀ ਚਲੋ ਆ ਕਰਦਾ ਸੀ ਬਾਬਾ ਦੀਪ ਸਿੰਘ ਜੀ ਕਈ ਕਈ ਦਿਨ ਉਹ ਪੁੱਜੇ ਛੋਲੇ ਛਾਕੇ ਤੇ ਉਸ ਪਰਮੇਸ਼ਰ ਦੀ ਬੰਦਗੀ ਵਿੱਚ ਜੁੜੇ ਰਹਿੰਦੇ ਸਨ ਕਿੰਨੀ ਹੋਣਾ ਦੀ ਭਗਤੀ ਸੀ 101 ਬਾਠ ਹਰ ਰੋਜ ਜਪਜੀ ਸਾਹਿਬ ਦਾ ਬਾਬਾ ਦੀਪ ਸਿੰਘ ਜੀ ਕਰਿਆ ਕਰਦੇ ਸੀ ਜਿਨ੍ਹਾਂ ਪੰਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਪਣੇ ਹਸਤ ਕਮਲਾਂ ਨਾਲ ਲਿਖੇ ਨੀ ਉਹਨਾਂ ਦੀ ਮਹਾਨ ਸੇਵਾ ਗੁਰੂ ਕੇ ਸਿੱਖੋ ਜਦੋਂ ਭਾਈ ਮਨੀ ਸਿੰਘ ਦੀ ਬਾਣੀ ਲਿਖੇ ਕਰਦੇ ਸੀ ਆਂਦੇ ਬਾਬਾ ਦੀਪ ਸਿੰਘ ਜੀ ਲਾਗੋ ਕਲਮਾ ਘੜਕੜ ਦੇ ਦਿਆ ਕਰਦੇ ਸੀ ਕਲਮਾ ਘੜਕੜ ਕੇ ਤੇ ਜਦੋਂ ਕਲਮਾ ਲਿਖਦੇ ਆ ਲਿਖਦੇ ਆ ਮੋਟੀ ਹੋ ਜਾਂਦੀ ਸੀ ਨਾ ਆਹੋ ਹਾ ਬਾਬਾ ਦੀਪ ਸਿੰਘ ਜੀ ਨਵੀਂ ਕਲਮ ਘੜ ਕੇ ਫਿਰ ਦੇ ਦਿਆ ਕਰਦੇ ਸੀ ਵਾਹਿਗੁਰੂ ਕਿਸੇ ਸਿੱਖ ਨੇ ਆਖਿਆ ਬਾਬਾ ਜੀ ਐਸੇ ਕਲਮ ਨੂੰ ਫਿਰ ਘੜ ਲਓ ਬਨਿਆ ਕਰ ਨਹੀਂ ਇਸ ਕਲਮ ਨੇ ਗੁਰੂ ਦੀ ਬਾਣੀ ਲਿਖੀ ਆ ਇਹਨੂੰ ਦੁਬਾਰਾ ਚਾਕੂ ਨਹੀਂ ਲਾਉਣਾ ਉਹਨਾਂ ਦੀ ਕਿੰਨੀ ਸ਼ਰਧਾ ਗੁਰਬਾਣੀ ਉੱਤੇ ਸੀ ਗੁਰੂ ਕੇ ਸਿੱਖੋ ਉਹ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਜੀਵਨ ਕਹਿਣ ਤੇ ਕਥਨ ਤੋਂ ਵੱਧੀ ਹੈ ਬਾਬਾ ਦੀਪ ਸਿੰਘ ਦੀ ਕਿੰਨੀ ਮਹਾਨ ਸੇਵਾ ਕਿੰਨੇ ਜਪਜੀ ਸਾਹਿਬ ਦੇ ਪਾਠ ਮੈਨਾਂ ਸਾਡੇ ਚ ਅਹਮ ਜੇ ਵੀ ਹੋਣੇ ਆ ਜਿਨ੍ਹਾਂ ਕਦੀ ਇੱਕ ਵੀ ਨਹੀਂ ਕੀਤਾ ਤੇ ਇਤਿਹਾਸ ਪ੍ਰੇਮਨਾ ਸ्रोत ਹੁੰਦੇ ਆ ਤੇ ਮਹਾਰਾਜ ਦੇ ਰਹਿਤ ਨਾਮੇ ਦੇ ਬਚਨਾਂ ਬਿਨਾਂ ਜਪ ਜਾਪ ਜਪੈ ਜੋ ਜੀਵੇ ਜਿਹੜੀ ਜਪਜੀ ਸਾਹਿਬ ਦੀ ਬਾਣੀ ਨੂੰ ਪਿਆਰ ਨਾਲ ਕੋ ਜਪਜੀ ਐਵੇਂ ਉਹਦਾ ਨਾਮ ਜਪ ਹੈ ਬਿਨਾਂ ਜਪ ਜਾਪ ਜਪੈ ਜੋ ਜੀਵੇ ਪ੍ਰਸਾਦ ਸੋ ਵਿਸਤਾ ਕਾ ਕਿਰਮੋ ਹੈ ਜਨਮ ਗਵਾਵੇ ਜਨਮ ਗਵਾਵੇ ਬਾਦ ਜਿੰਨੇ ਸਿੱਖ ਦੇ ਘਰ ਵਿੱਚ ਜਨਮ ਲੈ ਕੇ ਜਬਜੀ ਸਾਹਿਬ ਦਾ ਬਾਣ ਪੜਿਆ ਆਹਾਂ ਇਹ ਦਸਮ ਪਾਤਸ਼ਾਹ ਦੇ ਬਚਨ ਮਹਾਰਾਜ ਕਹਿੰਦੇ ਹੋ ਇੱਕ ਗੰਦਗੀ ਦਾ ਕੀੜਾ ਹੈ ਤੇ ਗੰਦਗੀ ਦੇ ਕੀੜੇ ਦਾ ਕੰਮ ਹੁੰਦਾ ਗੰਦ ਵਿੱਚ ਰਹਿਣਾ ਤੇ ਗੰਦ ਖਾਣਾ ਅੱਜ ਇਹ ਪਰਨ ਕਰਕੇ ਜਾਓ ਕਿ ਜ਼ਿੰਦਗੀ ਚ ਕਦੀ ਇਹੋ ਜਿਹਾ ਨਿਭਾਗਾ ਦੇ ਨਾ ਵੇ ਜਿੱਦਲ ਅਸੀਂ ਜਬਜੀ ਸਾਹਿਬ ਦੇ ਬਾਣ ਤੋਂ ਬਿਨਾਂ ਹੀ ਕੋਈ ਸ਼ਕਲ ਨਹੀਂ